ਸਮਾਜ ਸੇਵਿਕਾ ਅਤੇ ਪੰਜਾਬੀ ਅਦਾਕਾਰਾ Sonia Mann ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਅਤੇ ਹੁਣ ਉਹਨਾਂ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Vinesh Phogat ਨੂੰ ਪੰਜ ਲੱਖ ਰੁਪਏ ਦਾ ਇਨਾਮੀ ਰਾਸ਼ੀ ਦੇਣ ਦਾ ਫੈਸਲਾ ਕੀਤਾ ਹੈ। Vinesh Phogat ਉਹੀ ਜਿਨ੍ਹਾਂ ਦਾ ਕੁਝ ਗ੍ਰਾਮ ਭਾਰ ਵੱਧ ਹੋਣ ਕਾਰਨ ਉਹਨਾਂ ਨੂੰ ਪੈਰਿਸ ਓਲੰਪਿਕ ਦੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ, ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ। ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਵਿੱਚ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਾਰਾ ਦੇਸ਼ ਨਿਰਾਸ਼ ਸੀ, ਪਰ ਉੱਥੇ ਹੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ, ਉਹਨਾਂ ਦੀ ਸਰਾਹਨਾ ਕੀਤੀ ਗਈ, ਉਹਨਾਂ ਦੀ ਮਿਹਨਤ ਦੀ ਜਿਹੜੀ ਖੂਬ ਲੋਕਾਂ ਦੇ ਵੱਲੋਂ ਸਰਾਹਿਆ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਉੱਥੇ ਹੀ ਹੁਣ ਸੋਨੀਆ ਮਾਨ ਦੇ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ।
ਅੱਜ ਮੈਂ ਕਾਫੀ ਦਿਨਾਂ ਬਾਅਦ ਲਾਈਵ ਆ ਰਹੀ।
ਉਹਨਾਂ ਨੇ ਕਿਹਾ ਕਿ ਉਹਨਾਂ ਦੀ ਟੀਮ, ਜਿਹੜੀ ਉਹਨਾਂ ਦੀ ਨਵੀਂ ਮੂਵੀ ਆ ਰਹੀ ਹੈ, ਉਹਨਾਂ ਦੀ ਟੀਮ ਅਤੇ ਉਹਨਾਂ ਦੇ ਵੱਲੋਂ ਪੰਜ ਲੱਖ ਰੁਪਏ ਦੀ ਇਨਾਮੀ ਰਾਸ਼ੀ ਜਿਹੜੀ Vinesh Phogat ਨੂੰ ਦਿੱਤੀ ਜਾਵੇਗੀ, ਕਿਉਂਕਿ Vinesh Phogat ਸਾਡੇ ਦੇਸ਼ ਦਾ ਮਾਣ ਹੈ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਖਿਡਾਰੀ ਦਾ ਜੀਵਨ ਬੜਾ ਹੀ ਮੁਸ਼ਕਲਾਂ ਭਰਿਆ ਹੁੰਦਾ, ਤਾਂ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਜ਼ਰੂਰ ਰੰਗ ਲਾਈ ਹੈ, ਉਹਨਾਂ ਤੇ ਸਾਨੂੰ ਮਾਣ ਹੈ। ਤਾਂ ਇਸੇ ਦੇ ਚਲਦੇ ਉਹਨਾਂ ਦੇ ਵੱਲੋਂ ਹੁਣ ਕਿਹਾ ਗਿਆ ਕਿ ਪੰਜ ਲੱਖ ਦਾ ਇਨਾਮੀ ਰਾਸ਼ੀ ਜਿਹੜੀ ਹੈ Vinesh Phogat ਨੂੰ ਦਿੱਤੀ ਜਾਵੇਗੀ। ਹਾਲਾਂਕਿ ਪੰਜ ਲੱਖ ਉਹਨਾਂ ਦੀ ਮਿਹਨਤ ਅੱਗੇ ਕੁਝ ਵੀ ਨਹੀਂ ਹੈ, ਪਰ ਅਸੀਂ ਉਹਨਾਂ ਦੇ ਜਿਹੜੇ ਜੋ ਉਹਨਾਂ ਨੇ ਇੰਨੀ ਦੇਰ ਦਾ ਜਿਹੜਾ ਯਤਨ ਕੀਤਾ, ਇੰਨਾ ਪ੍ਰਯਾਸ ਕੀਤਾ, ਉਸੇ ਦੇ ਚਲਦੇ ਉਹਨਾਂ ਨੂੰ ਇਨਾਮੀ ਰਾਸ਼ੀ ਜਿਹੜੀ ਹੈ ਪੰਜ ਲੱਖ ਦੀ ਭੇਟ ਕੀਤੀ ਜਾਵੇਗੀ। ਹੋਰ ਵੀ ਕੀ ਕੁਝ ਕਿਹਾ Sonia Mann ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਮੈਂ ਕਾਫੀ ਦਿਨਾਂ ਬਾਅਦ ਲਾਈਵ ਆ ਰਹੀ ਹਾਂ, ਪਰ ਮੈਂ ਬਹੁਤ ਸਾਰੀਆਂ ਪੋਸਟ ਜਿਹੜੀਆਂ ਆ ਉਹ ਮੈਂ ਸ਼ੇਅਰ ਕੀਤੀਆਂ ਇਸ ਦੌਰਾਨ। ਔਰ ਇਨਫੈਕਟ ਮੈਂ ਇੱਕ ਫਿਲਮ ਕਰ ਰਹੀ ਹਾਂ, ਕਾਂਸਟੇਬਲ ਹਰਜੀਤ ਕੌਰ, ਔਰ ਕਾਂਸਟੇਬਲ ਹਰਜੀਤ ਕੌਰ ਦੀਆਂ ਲੁੱਕਸ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕੀਤੀਆਂ ਔਰ ਸ਼ੇਅਰ ਕੀਤੀਆਂ, ਉਹਦੀਆਂ ਪਿਕਚਰਸ ਵੀ, ਔਰ ਸਾਰਿਆਂ ਦੇ ਬਹੁਤ ਵਧੀਆ ਕਮੈਂਟਸ ਵੀ ਆਏ ਕਿ ਮੈਮ, ਤੁਸੀਂ ਰੀਅਲ ਕਾਂਸਟੇਬਲ ਲੱਗ ਰਹੇ ਹੋ। ਔਰ ਮੈਂ ਹਮੇਸ਼ਾ ਹੀ ਮੁੱਦਿਆਂ ਦੀ ਗੱਲ ਕੀਤੀ ਹੈ ਆਪਣੇ ਲਾਈਵ 'ਤੇ ਆ ਕੇ ਔਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਔਰ ਇਨਫੈਕਟ ਅੱਜ ਵੀ ਇਹੀ ਗੱਲ ਕਰਨ ਵਾਸਤੇ ਮੈਂ ਫੇਸਬੁੱਕ ਲਾਈਵ ਆਈ ਹਾਂ। ਸੋ ਅਸੀਂ ਸਾਰਿਆਂ ਨੇ ਸੁਣਿਆ ਕਿ ਸਾਡੀ ਭੈਣ Vinesh Phogat ਨੂੰ ਅੱਜ ਕਿੰਨਾ ਵੱਡਾ ਧੱਕਾ ਲੱਗਾ, because ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਨ ਵਾਸਤੇ ਉਹ ਬਾਹਰ ਗਏ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਥੋੜ੍ਹਾ ਜਿਹਾ ਵੇਟ ਕਰਕੇ ਉਹਨਾਂ ਨੂੰ ਟੂਰਨਾਮੈਂਟ ਦੇ ਵਿੱਚੋਂ ਕੱਢਿਆ ਗਿਆ। ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਭੈਣ ਵਾਸਤੇ ਸਪੈਸ਼ਲੀ, because ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਜਿਹੜੀਆਂ ਆ ਉਹ ਹਾਸਿਲ ਕੀਤੀਆਂ ਨੇ। ਔਰ ਪਿਛਲੇ ਦਿਨਾਂ ਅਸੀਂ ਉਹਨਾਂ ਨੂੰ ਦੇਖਿਆ ਸੀਗਾ ਕਿਸਾਨੀ ਅੰਦੋਲਨ ਦੌਰਾਨ ਵੀ, ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ, ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅੱਤਿਆਚਾਰ ਸਹਿ ਕੇ ਪੋਲੀਟੀਕਲ ਸਿਸਟਮ ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ, ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀਗੀ। ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ, ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ। ਸੋ ਮੈਂ ਸਲਿਊਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਭੈਣ ਵਾਸਤੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੁ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਠ ਕੇ ਕਿੱਥੇ ਜਾਣਾ, you know ਉਹ ਸਾਡੇ ਸਾਰਿਆਂ ਵਾਸਤੇ ਇੱਕ ਇੰਸਪੀਰੇਸ਼ਨ ਦਾ ਕੰਮ ਕਰਦੇ ਨੇ। ਔਰ ਉਹਨਾਂ ਜਿਹੜੀਆਂ ਹੋਰ ਵੀ ਕਿੰਨੀਆਂ ਕੁੜੀਆਂ ਉਹਨਾਂ ਨੂੰ ਦੇਖਦੀਆਂ ਹੋਣਗੀਆਂ, ਕਿਉਂਕਿ ਪਹਿਲਵਾਨੀ ਕਰਨੀ, ਰੈਸਲਿੰਗ ਕਰਨੀ ਕੋਈ ਸੌਖਾ ਕੰਮ ਤਾਂ ਹੈ ਨਹੀਂ, ਬਹੁਤ ਔਖਾ ਕੰਮ ਹੈ। ਔਰ ਸਪੋਰਟਸ ਦਾ ਕਿਸੇ ਕੋਈ ਵੀ ਜੇ ਆਪਾਂ ਖੇਤਰ ਲਈਏ ਤਾਂ ਬਹੁਤ ਔਖਾ ਹੁੰਦਾ। ਔਰ ਉਵੇਂ ਵੀ ਆਪਾਂ ਨੂੰ ਸਪੋਰਟਸ ਨੂੰ ਵਧਾਵਾ ਦੇਣਾ ਚਾਹੀਦਾ ਹੈ ਔਰ ਹਮੇਸ਼ਾ ਡਰੱਗਸ ਦੇ ਖਿਲਾਫ ਆਪਾਂ ਆਵਾਜ਼ ਚੁੱਕਦੇ ਹਾਂ, ਸਪੋਰਟਸ ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਵਾ ਦੇਣ ਦੀ ਗੱਲ ਕਰਦੇ ਹਾਂ। ਔਰ ਮੈਂ ਮੈਨੂੰ ਪਤਾ ਹੈ ਵੀ ਦੇਸ਼ ਭਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਭੈਣਾਂ, ਖਾਸ ਕਰਕੇ ਮੈਂ ਕਹੂੰਗੀ ਹਰਿਆਣਾ, ਪੰਜਾਬ ਦੇ ਵਿੱਚ ਸਾਡੀਆਂ ਭੈਣਾਂ ਜਾਂ ਭਰਾ ਸਾਰੇ ਉਹਨਾਂ ਨੂੰ ਦੇਖਦੇ ਹੈ ਔਰ ਉਹਨਾਂ ਵੱਲ ਦੇਖ ਕੇ ਇੰਸਪੀਰੇਸ਼ਨ ਲੈਂਦੇ ਨੇ ਵੀ ਇਹ ਇੱਥੇ ਤੱਕ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ। ਔਰ ਬਹੁਤ ਸਾਰੇ ਬੱਚੇ ਜਿਹੜੇ ਸਪੋਰਟਸ ਦੇ ਵਿੱਚ ਹੈ, ਉਹ ਇਨਕਰੇਜ ਹੁੰਦੇ ਹੈ ਸਾਡੀ ਭੈ ਭੈਣ ਨੂੰ ਦੇਖ ਕੇ। ਔਰ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਇੰਸਪਾਇਰਡ ਹਾਂ ਤੁਹਾਡੇ ਤੋਂ, ਔਰ ਤੁਹਾਡਾ ਜਿਹੜਾ ਹੌਸਲਾ ਹੈ ਉਹ ਬਹੁਤ ਹੀ ਮਜ਼ਬੂਤ ਹੈ, ਔਰ ਤੁਸੀਂ ਕਿਸਾਨ ਦੀ ਧੀ ਹੋ ਕੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਬਹੁਤ ਜ਼ਿਆਦਾ ਮੈਨੂੰ ਪਤਾ ਹੈ ਤੁਸੀਂ ਸਟਰਗਲ ਕੀਤਾ, ਬਹੁਤ ਮਿਹਨਤ ਕੀਤੀ ਹੈ ਇੱਥੋਂ ਤੱਕ ਪਹੁੰਚਣ ਵਾਸਤੇ। So being a Sonia Mann also, being a constable Harjeet Kaur also, so ਸਾਡੀ ਸਾਰੀ ਟੀਮ, ਕਾਂਸਟੇਬਲ ਹਰਜੀਤ ਕੌਰ ਦੀ ਸਾਰੀ ਟੀਮ ਵੱਲੋਂ ਅਸੀਂ ਡਿਸਾਈਡ ਕੀਤਾ ਸੀਗਾ। ਮੈਨੂੰ ਪਤਾ ਹੈ ਬਹੁਤ ਛੋਟਾ ਜਿਹਾ ਟੋਕਨ ਆਫ ਰਿਸਪੈਕਟ ਹੈ, but Cable One and constable Harjeet Kaur ਵੱਲੋਂ ਅਸੀਂ ਸੋਚਿਆ ਹੈ ਕਿ ਅਸੀਂ ਸਾਡੀ ਭੈਣ ਫੋਗਾਟ ਜੀ ਨੂੰ ਪੰਜ ਲੱਖ ਰੁਪਏ ਦਾ ਅਸੀਂ ਇੱਕ ਟੋਕਨ ਆਫ ਰਿਸਪੈਕਟ ਦਈਏ, ਕਿਉਂਕਿ ਤੁਸੀਂ ਇਹ 'ਤੇ ਕੁਛ ਵੀ ਨਹੀਂ, ਟੋਕਨ ਆਫ ਰਿਸਪੈਕਟ ਹੈ, ਬਟ ਤੁਹਾਡੀ ਇੱਜ਼ਤ ਸਾਡੇ ਦਿਲ 'ਚ ਬਹੁਤ ਜ਼ਿਆਦਾ ਹੈ। ਇਨਫੈਕਟ ਮੈਂ ਕੇਬਲ ਵਨ ਔਰ ਸਾਗਾ ਯੂਨਿਸਿਸ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਭੈਣ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ, ਔਰ ਕਿਉਂਕਿ ਉਹਨਾਂ ਦਾ ਜੋ ਸੰਘਰਸ਼ ਹੈ ਲਾਈਫ ਦੇ ਵਿੱਚ ਔਰ ਇੱਥੋਂ ਤੱਕ ਪਹੁੰਚਣਾ ਔਰ ਇੰਨਾ ਕੁਛ, ਇੰਨਾ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਔਰ ਇੰਨੀ ਹਿੰਮਤ ਵਿਖਾਉਣੀ, ਸੋ ਇਹੋ ਜਿਹੀਆਂ ਭੈਣਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਔਰ ਮੇਰੀ ਦਿਲੋਂ ਇੱਛਾ ਹੈ ਕਿ ਮੈਂ ਉਹਨਾਂ ਦਾ ਰੋਲ ਅਦਾ ਕਰਾਂ, ਔਰ ਮੇਰੀ ਸਾਗਾ ਯੂਨਿਸਿਸ ਨੂੰ, ਕੇਬਲ ਵਨ ਨੂੰ ਇਹ ਰਿਕੁਐਸਟ ਹੈ। ਮੈਂ ਇਸ ਟਾਈਮ 'ਤੇ ਕੇਬਲ ਵਨ ਦੀ ਹੀ ਫਿਲਮ ਕਰ ਰਹੀ ਹਾਂ, ਕਾਂਸਟੇਬਲ ਹਰਜੀਤ ਕੌਰ। ਉਹਨਾਂ ਨੇ ਹਮੇਸ਼ਾ ਹੀ ਰੀਅਲਿਸਟਿਕ ਸਿਨੇਮਾ ਨੂੰ ਟੱਚ ਦਿੱਤਾ ਹੈ, ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੀਅਲ ਚੀਜ਼ਾਂ, ਸੱਚੀਆਂ ਚੀਜ਼ਾਂ ਜੋ ਸਾਡੇ ਸਾਡੇ ਲੋਕਾਂ ਨੂੰ ਕੋਈ ਪ੍ਰੇਰਿਤ ਕਰ ਸਕੇ ਔਰ ਉਸ ਚੀਜ਼ਾਂ ਨੂੰ ਲੈ ਕੇ ਆਉਂਦਾ ਹੈ, ਔਰ ਉਹਨਾਂ 'ਤੇ ਫਿਲਮਾਂ ਬਣਾਈਆਂ ਨੇ। ਔਰ ਮੈਨੂੰ ਲੱਗਦਾ ਇਹੋ ਜਿਹੀਆਂ ਸ਼ਖਸ਼ ਸ਼ਖਸੀਅਤਾਂ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ, ਔਰ ਮੈਂ ਖੁਸ਼ਨਸੀਬ ਹੋਵਾਂਗੀ ਜੇ ਮੈਂ ਇਸ ਫਿਲਮ ਦੇ ਵਿੱਚ ਕੰਮ ਕਰਾਂ ਔਰ ਉਹਨਾਂ ਦਾ ਰੋਲ ਅਦਾ ਕਰਾਂ, because ਇੱਕ ਐਕਟਰ ਦੇ ਵਾਸਤੇ ਇੱਕ ਇਹੀ ਭੁੱਖ ਹੁੰਦੀ ਹੈ ਕਿ ਉਹ ਨਵੇਂ ਨਵੇਂ ਕਰੈਕਟਰਸ ਨੂੰ ਪਲੇਅ ਕਰੇ, ਔਰ ਖਾਸ ਕਰਕੇ ਇਹੋ ਜਿਹੇ ਕਰੈਕਟਰ ਨੂੰ ਜੋ ਇੰਨਾ ਮਜ਼ਬੂਤੀ ਭਰਿਆ ਹੋਵੇ, ਔਰ wrestler ਦਾ ਕਰੈਕਟਰ ਔਰ ਕਿੱਥੋਂ ਆਪਣੀ ਜਰਨੀ ਸ਼ੁਰੂ ਕਰਕੇ ਸਾਰਿਆਂ ਨੂੰ ਇੰਟਰਸਟ ਹੋਊਗਾ ਕਿ ਉਹਨਾਂ ਦੀ ਬਾਇਓਪਿਕ ਜ਼ਰੂਰ ਵੇਖਣਾ ਚਾਹੁਣਗੇ ਵੀ ਉਹਨਾਂ ਨੇ ਕਿੱਥੋਂ ਸਟਰਗਲ ਸ਼ੁਰੂ ਕੀਤਾ, ਕਿੱਥੇ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਹਮਣੇ ਸਾਹਮਣਾ ਕਰਦੇ ਹੋਏ ਇੱਕ ਕੁੜੀ ਹੋ ਕੇ you know India ਪੱਧਰ ਦੇ ਉੱਤੇ ਆਪਣਾ ਪਿੰਡ ਦਾ, ਆਪਣੇ ਸਟੇਟ ਦਾ, ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕੀਤਾ। ਸੋ ਇਹ ਬਹੁਤ ਹੀ ਵਧਾਈ ਦੀ ਗੱਲ ਹੈ, ਪ੍ਰਾਊਡ ਦੀ ਗੱਲ ਹੈ ਸਾਡੇ ਵਾਸਤੇ, ਸੋ ਉਹ ਭੈਣਾਂ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਵੇਖ ਕੇ ਇਨਕਰੇਜ ਹੁੰਦੀਆਂ ਨੇ।
ਸੋ ਮੈਂ ਬਸ ਕੁਛ ਗੱਲਾਂ ਲੈ ਕੇ ਆਈ ਸੀਗੀ ਤੁਹਾਡੇ ਵਾਸਤੇ। ਮੈਨੂੰ ਬਹੁਤ ਚੰਗਾ ਲੱਗਾ ਸੀਗਾ, ਮੈਂ ਤੁਹਾਨੂੰ ਪਿੱਛੇ ਦਿੱਲੀ ਧਰਨੇ 'ਤੇ ਵੀ ਮਿਲੀ ਸੀਗੀ, ਜਦੋਂ ਤੁਸੀਂ ਪਹਿਲਵਾਨਾਂ ਦਾ ਜਿਹੜਾ ਹੈ ਧਰਨਾ ਲਾਇਆ ਸੀਗਾ, ਉਦੋਂ ਵੀ ਅਸੀਂ ਤੁਹਾਨੂੰ ਸਪੋਰਟ ਕੀਤਾ ਸੀਗਾ, ਉਦੋਂ ਵੀ ਅਸੀਂ ਤੁਹਾਡੇ ਲਈ ਲਾਈਵ ਕੀਤਾ ਸੀਗਾ, ਤੁਹਾਡੀਆਂ ਪਿਕਚਰਸ ਸ਼ੇਅਰ ਕੀਤੀਆਂ ਸੀਗੀਆਂ, ਤੁਹਾਡੇ ਲਈ ਆਏ ਸੀਗੇ। ਔਰ ਹਮੇਸ਼ਾ ਮੈਨੂੰ ਲੱਗਦਾ ਕਿ ਸਾਨੂੰ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ ਔਰ ਤੁਹਾਡੇ ਵਰਗੀਆਂ ਭੈਣਾਂ 'ਤੇ ਤੇ ਸਾਨੂੰ ਫਖਰ ਹੈ ਔਰ ਅਸੀਂ ਤੁਹਾਡੀ ਆਵਾਜ਼ ਹਮੇਸ਼ਾ ਰੱਖਾਂਗੇ ਔਰ ਹਮੇਸ਼ਾ ਸਾਡਾ ਜਿਹੜਾ ਟੋਕਨ ਆਫ ਰਿਸਪੈਕਟ ਹੈ, ਜਦੋਂ ਤੁਸੀਂ ਵਾਪਸ ਆਏ ਅਸੀਂ ਤੁਹਾਨੂੰ ਦੇਵਾਂਗੇ, ਤੁਸੀਂ ਕਬੂਲ ਕਰਿਓ, ਕਿਉਂਕਿ ਇਹ ਸਾਡੇ ਦਿਲੋਂ ਸਾਡੀ ਰਿਸਪੈਕਟ ਹੈ, ਸਾਡੀ ਪੂਰੀ ਟੀਮ ਵੱਲੋਂ ਅਤੇ ਸਾਡੇ ਚੈਨਲ ਵੱਲੋਂ, ਕੇਬਲ ਵਨ ਚੈਨਲ ਵੱਲੋਂ ਔਰ ਸਾਡੀ ਕਾਂਸਟੇਬਲ ਹਰਜੀਤ ਕੌਰ ਵੱਲੋਂ ਤੁਹਾਡੇ ਵਾਸਤੇ ਇੱਕ ਟੋਕਨ ਆਫ ਰਿਸਪੈਕਟ ਹੈ। ਐਂਡ ਅਸੀਂ ਹਮੇਸ਼ਾ ਹੀ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ। ਸੋ ਵਿਮਨ ਇੰਪਾਵਰਮੈਂਟ ਨੂੰ ਲੈ ਕੇ ਅਸੀਂ ਫਿਲਮਾਂ ਦੀ ਗੱਲ ਕਰਦੇ ਹਾਂ ਔਰ ਰੀਅਲਿਸਟਿਕ ਸਟੋਰੀਜ਼ ਦੀ ਗੱਲ ਕਰਦੇ ਹਾਂ। ਐਂਡ ਤੁਸੀਂ ਸਾਡੇ ਵਾਸਤੇ ਇੱਕ ਸੋਰਸ ਆਫ ਇੰਸਪੀਰੇਸ਼ਨ ਹੋ ਔਰ ਰਿਸਪੈਕਟ ਹੋ। ਸੋ ਇਹੀ ਕੁਛ ਗੱਲਾਂ ਲੈ ਕੇ ਅੱਜ ਮੈਂ ਫੇਸਬੁੱਕ 'ਤੇ ਆਈ ਸੀਗੀ। ਸੋ ਉਮੀਦ ਕਰਦੀ ਹਾਂ ਕਿ ਭੁੱਲ ਚੁੱਕ ਮਾਫ ਕਰਿਓ ਔਰ ਮੇਰੀਆਂ ਗੱਲਾਂ ਨੂੰ ਐਕਸੈਪਟ ਕਰਿਓ। ਸੋ ਇਹ ਕੁਛ ਗੱਲਾਂ ਲੈ ਕੇ ਆਈ ਸੀਗੀ ਔਰ ਸਾਰਿਆਂ ਨੂੰ ਇਸ ਟਾਈਮ 'ਤੇ ਅੱਗੇ ਆ ਕੇ ਫੋਗਾਟ ਜੀ ਦੀ ਬਾਰੇ ਆਵਾਜ਼ ਰੱਖਣੀ ਚਾਹੀਦੀ ਹੈ, ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਔਰ ਉਹਨਾਂ ਨਾਲ ਖੜ੍ਹਨਾ ਚਾਹੀਦਾ ਹੈ। ਸਾਡੀ ਭੈਣ ਹੈ ਵੀ, ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਉਹਨਾਂ ਨੇ। ਸੋ ਇਹੀ ਕੁਛ ਟੋਕਨ ਆਫ ਰਿਸਪੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਸੀਗੇ ਕਾਂਸਟੇਬਲ ਹਰਜੀਤ ਕੌਰ ਵੱਲੋਂ ਐਂਡ ਕਿਸਾਨ ਦੀ ਬੇਟੀ Sonia Mann ਵੱਲੋਂ। ਜੈ ਕਿਸਾਨ, ਜੈ ਜਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।